ਤੇ ਉਹਨਾਂ ਦਾ ਨਾ ਹੋ ਨਹੀਂ ਲੈਣਾ ਮਾਰਾਦਲੀ ਲੈਣਾ ਹੋਣਾ ਤੇ ਜਿਵੇਂ ਤੁਹਾਨੂੰ ਸਪੋਰਟ ਸਪੈਲਸ ਦਿੱਤੀਏ ਪਬਲਿਕ ਦੀ ਲੀਡਰਸ਼ਿਪ ਕਰਨ ਦੇ ਕਾਬਿਲ ਨਹੀਂ ਰਹੇ ਅੱਜ ਦਾ ਪੰਸਖ ਇਕੱਠ ਸਮੂੱਚੀ ਕੌਮ ਨੂੰ ਬੇਨਤੀ ਕਰਦਾ ਹੈ ਕਿ 2 ਦਸੰਬਰ 2024 ਨੂੰ ਪੰਜ ਸਿੰਘ ਸਹਬਾਨਾ ਵੱਲੋਂ ਸ਼੍ਰੀ ਅਕਾਲ ਤਖਸਾਲ ਦੀ ਫਸੀਲ ਤੋਂ ਜਾਰੀ ਕੀਤੇ ਸਾਰੇ ਹੁਕਮਨਾਮਿਆਂ ਨੂੰ ਇਨ ਬਿਨ ਲਾਗੂ ਕਰਵਾਉਣ ਲਈ ਗੁਰਮਤ ਸੰਸਾਰ ਪੂਰਨ ਪਹਿਰਾ ਦਿੱਤਾ ਜਾਵੇ ਤਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਸ਼ਾਨੋ ਸ਼ੌਕਤ ਅਤੇ ਪ੍ਰਤਿਸ਼ਠਾ ਗੁਰੂ ਆਸ਼ੀਂਸਾਦ ਦੀ ਮੁੜ ਬਹਾਨ ਹੋ ਸਕੇ ਪਿਛਲੇ ਸਮੇਂ ਵਿੱਚ ਸਿੰਘ ਸਹਿਬਾਨਾਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਤੀ ਮਰਯਾਦਾ ਅਤੇ ਇਸ ਦੇ ਸਿਧਾਂਤ ਦੀ ਉਹਨਾਂ ਨੂੰ ਸੁਰਜੀਤੀ ਕਰਨ ਲਈ ਆਪਣੀਆਂ ਸਮਰੱਥਾਵਾਂ ਅਨੁਸਾਰ ਜਿੰਨਾ ਕੁ ਵੀ ਯਤਨ ਕੀਤਾ ਅਤੇ ਤਖਤ ਸਾਹਿਬ ਦੀ ਮਾਨ ਮਰਯਾਦਾ ਨੂੰ ਮੋਰ ਸਥਾਪਿਤ ਕਰਨ ਦੀ ਭਾਵਨਾ ਨਾਲ ਜੋ ਵੀ ਫੈਸਲੇ ਲਏ ਗਏ ਉਸ ਲਈ ਸਿੰਘ ਸਹਬਾਨਾ ਦੀ ਸਲਾਹਗਾ ਕੀਤੀ ਜਾਂਦੀ ਹੈ ਇਸ ਦੇ ਨਾਲ ਹੀ ਪੰਥ ਦੀ ਦੋਸ਼ੀ ਧਿਰ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਹੋਏ ਹੁਕਮਨਾਮਿਆਂ ਵੱਲ ਪਿੱਟ ਕਰਦੇ ਆ ਇਹਨਾਂ ਹੁਕਮਨਾਮਿਆਂ ਦੀ ਹੁਕਮ ਅਦooli ਕਰਨ ਅਤੇ ਸਿੰਘ ਸਹਬਾਨਾ ਦਾ ਮਨੋਂ ਵੱਲ ਦੇਖ ਕੇ ਆਪਣੀਆਂ ਮਨਾਈਆਂ ਕਰਨ ਦੀ ਭਾਵਨਾ ਨਾਲ ਸਿੰਘ ਸਹਬਾਨਾ ਦੀ ਜੋ ਗਿਰਦਾਰਕੁਸ਼ੀ ਕਰਨ ਦੇ ਕੁੱਝੇ ਯਤਨ ਕੀਤੇ ਜਾ ਰਹੇ ਹਨ ਅੱਜ ਦਾ ਇਕੱਠ ਇਹਨਾਂ ਕੋਸ਼ੇ ਹੱਤਖੰਡਿਆਂ ਦੀ ਪੁਰਜ਼ੋਰ ਨਖੇਦੀ ਕਰਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਦੋਸ਼ੀ ਪਾਈ ਗਈ ਧਿਰ ਵੱਲੋਂ ਆਪਣੇ ਸੌੜੇ ਹਿੱਤਾਂ ਦੀ ਪੂਰਤੀ ਕਰਨ ਅਤੇ ਆਪਣੀ ਹਉਮੈ ਅਧੀਨ 2 ਦਸੰਬਰ 2024 ਦੇ ਹੁਕਮਨਾਮਿਆਂ ਵੱਲ ਵਿੱਟ ਕਰਕੇ ਉਹਨਾਂ ਨੂੰ ਸੰਪੂਰਨ ਰੂਪ ਵਿੱਚ ਮੰਨਣ ਤੋਂ ਜੋ ਆਨਾਂਗਾਨੀ ਕੀਤੀ ਜਾ ਰਹੀ ਹੈ ਅਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਯਾਦਾ ਨੂੰ ਮੋੜ ਰੋਲਣ ਅਤੇ ਆਪਣੇ ਆਪ ਨੂੰ ਤਖਤ ਸਾਹਿਬ ਤੋਂ ਵੀ ਸ਼ਰਮੌਰ ਦਰਸਾਉਣ ਦਾ ਜੋ ਕੁਝਾ ਯਤਨ ਕੀਤਾ ਜਾ ਰਿਹਾ ਹੈ ਅੱਜ ਦਾ ਪੰਥਕ ਘਟ ਉਸ ਵਰਤਾਰੇ ਦੀ ਔਰ ਜੋ ਨਿਖੇਦੀ ਕਰਦਾ ਹੈ ਅਤੇ ਸਿੰਘ ਸਾਹਿਬਾਨ ਨੂੰ ਬੇਨਤੀ ਕਰਦਾ ਹੈ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਵਉੱਚਤਾ ਮਾਨ ਮਰਯਾਦਾ ਅਤੇ ਗੌਰਵਤਾ ਦੇ ਰਖਵਾਲੇ ਬਣ ਕੇ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਹੁਕਮਨਾਮਿਆਂ ਦੀ ਪਾਲਣਾ ਯਕੀਨੀ ਬਣਾਉਣ ਲਈ ਦ੍ਰਿੜਤਾ ਨਾਲ ਫੈਸਲੇ ਲੈਣ ਹੁਕਮਨਾਮਿਆਂ ਦੀ ਅਣਦੇਖੀ ਕਰਨ ਵਾਲੀ ਧਿਰ ਨੂੰ ਪੰਥ ਦੇ ਸਾਹਮਣੇ ਮੁੜ ਘਟਾਰੇ ਵਿੱਚ ਖੜਾ ਕੀਤਾ ਜਾਵੇ ਸਿੰਘ ਸਹਿਬਾਨ ਵੱਲੋਂ ਗੁਰੂ ਜੀ ਦੇ ਆਦਰ ਅਤੇ ਭੈਅ ਵਿਚ ਰਹਿ ਕੇ ਕੌਮ ਦੀਆਂ ਭਾਵਨਾਵਾਂ ਅਨੁਸਾਰ ਸਿੱਖ ਪਰੰਪਰਾ ਪਰੰਪਰਾਵਾਂ ਉੱਪਰ ਪਹਿਰਾ ਦਿੰਦਿਆਂ ਹੋਇਆਂ ਧਿਰ ਚੀਤੇ ਜਾਣ ਵਾਲੀ ਦ੍ਰਿੜਤਾ ਭਰੇ ਜਤਨਾ ਵਿੱਚ ਉਹਨਾਂ ਦੇ ਨਾਲ ਅੱਜ ਦਾ ਘਟ ਹਰ ਤਰ੍ਹਾਂ ਦਾ ਸਾਥ ਦੇਣ ਲਈ ਵਚਨਬੱਧਤਾ ਪ੍ਰਗਟ ਕਰਦਾ ਹੈ ਅੱਜ ਦੇ ਇਕੱਠ ਵਿੱਚ ਸ਼ਾਮਲ ਸਾਰੀਆਂ ਪੰਥਕ ਧਿਰਾਂ ਨੂੰ ਬੜੇ ਸਨਿਮਰਤਾ ਸਹਿਤ ਬੇਨਤੀ ਹੈ ਕਿ ਉਹ ਆਪੋ ਧਾਪੀ ਅਤੇ ਆਪਸੀ ਫੁੱਟ ਨਾਲ ਹੋਏ ਪੰਥਕ ਨੁਕਸਾਨ ਦਾ ਲੇਖਾ ਚੁੱਕਾ ਕਰਦੇ ਆਂ ਸਾਰੀਆਂ ਪੰਥਕ ਧਿਰਾਂ ਆਪਣਾ ਫਰਜ਼ ਪਛਾਣਦੇ ਹੋਏ ਆਪਣੇ ਨਿੱਜੀ ਹਿੱਤਾਂ ਨੂੰ ਇੱਕ ਪਾਸੇ ਰੱਖ ਕੇ ਖਾਲਸਾ ਜੀ ਦੇ ਬੋਨ ਬਾਲੇ ਦੇ ਸੰਕਲਪ ਨੂੰ ਅਮਲੀ ਜਾਮਾ ਪਹਚਾਣ ਲਈ ਕੌਮੀ ਫਰਜ਼ਾਂ ਉੱਪਰ ਆਮ ਸਹਿਮਤੀ ਬਣਾ ਕੇ ਕੰਮ ਕਰਨ ਇਸ ਮੰਤਵ ਲਈ ਸਾਰੀਆਂ ਧਿਰਾਂ ਆਪਸੀ ਵਖਰੇਵੇਂ ਇੱਕ ਪਾਸੇ ਰੱਖ ਕੇ ਗੁਰਮਖ ਬੈਸਾਹੋ ਸਭਾ ਪਛਾਇ ਦੇ ਗੁਰੂ ਹੁਕਮ ਅਨਸਾਰ ਸਿਰ ਜੋੜ ਕੇ ਬੈਠਣ ਅਤੇ ਆਤਮ ਚਿੰਤਨ ਕਰਕੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਕੇਸਰੀ ਨਿਸ਼ਾਨ ਸਾਹਿਬ ਹੇਠ ਇਕੱਠੇ ਹੋ ਕੇ ਕੌਮ ਦੀ ਪੰਥ ਦੀ ਚੜ੍ਹਦੀ ਕਲਾ ਲਈ ਮਿਲ ਜੁਲ ਕੇ ਕੰਮ ਕਰਨ ਦੀ ਕਿਰਪਾਲਤਾ ਕਰਨ ਇਸ ਮੰਤਵ ਲਈ ਅੱਜ ਦੇ ਇਕੱਠ ਵਿੱਚ ਸ਼ਾਮਲ ਸਮੂਹ ਸੰਗਤ ਦੀ ਸਹਿਮਤੀ ਨਾਲ ਇੱਕ ਆਰਜ਼ੀ ਤਾਲਮੇਰ ਕਮੇਟੀ ਬਣਾਈ ਜਾਂਦੀ ਹੈ ਜਿਸ ਵਿੱਚ ਅੱਜ ਦੀ ਇਕੱਤਰਤਾ ਵਿੱਚ ਸ਼ਾਮਲ ਧਰਾਂ ਵਿੱਚੋਂ ਨੁਮਾਇंदे ਲਏ ਗਏ ਹਨ ਇਹ ਕਮੇਟੀ ਸਮੂਹ ਗੁਰੂ ਨਾਨਕ ਨਾਮ ਲੇਵਾ ਧਰਾਂ ਜੋ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵਿਸ਼ਵਾਸ ਰੱਖਦੀਆਂ ਨੇ ਅਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਨ ਪਰ ਅੱਜ ਦੀ ਇਸ ਇਕੱਤਰਤਾ ਵਿੱਚ ਪਹੁੰਚ ਨਹੀਂ ਸਕੀਆਂ ਉਹਨਾਂ ਸਾਰੀਆਂ ਧਰਾਂ ਨਾਲ ਸੰਪਰਕ ਕਰਕੇ ਪੰਥਕ ਏਕਤਾ ਲਈ ਅਗਲੇਰੀ ਇਕੱਤਰਤਾ ਵਿੱਚ ਸ਼ਾਮਲ ਹੋਣ ਲਈ ਸੰਪਰਕ ਕਰਨਗੀਆਂ ਅਤੇ ਆਪਸੀ ਵਿਚਾਰ ਵਟਾਂਦਰੀ ਦੁਆਰਾ ਪੰਥ ਤੱਕ ਇਕਤਾ ਲਈ ਘਟੋ ਘਟ ਸਾਂਝਾ ਪ੍ਰੋਗਰਾਮ ਕਾਮਨ ਮਿਨਿਮਮ ਪ੍ਰੋਗਰਾਮ ਬਣਾਉਣ ਲਈ ਸੁਝਾਵ ਇਕੱਤਰ ਕਰਨ ਗਿਆ ਉਸ ਤੋਂ ਉਪਰੰਤ ਵੱਡੀ ਇਕਤਰਤਾ ਜਾਂ ਇਕੱਠ ਸਦਕੇ ਆਪਸੀ ਵਿਚਾਰ ਵਟਾਂਦਰੇ ਉਪਰੰਤ ਸਮੁੱਚੇ ਪੰਥ ਦੀ ਇਕਤਾ ਲਈ ਅਗਲੇਰੀ ਪਲਾਹਕ ਪੁੱਟਣ ਦਾ ਯਤਨ ਕੀਤਾ ਜਾਵੇਗਾ ਜਿਸ ਵਿੱਚ ਸਤਿਗੁਰੂ ਸਾਹਿਬ ਦੁਆਰਾ ਬਖਸ਼ਿਸ਼ ਕੀਤੇ ਪੰਜ ਪ੍ਰਧਾਨੀ ਜਾਂ ਪੰਚਾਇਤੀ ਸੰਕਲਪ ਤਹਿਤ ਪੰਥਕ ਇਕੱਠਾਂੇ ਜਤਨ ਕੀਤੇ ਜਾਣਗੇ ਅੱਜ ਵਾਲੀ ਤਾਲਮੇਲ ਕਮੇਟੀ ਉਸ ਇਕੱਠ ਤੱਕ ਹੀ ਕੰਮ ਕਰੇਗੀ ਇਸ ਤੋਂ ਇਲਾਵਾ ਇੱਕ ਵਿਸ਼ੇਸ਼ ਬੇਨਤੀ ਸਤਕਾਰਯੋਗ ਬਾਬਾ ਸਰਬਜੋਤ ਸਿੰਘ ਜੀ ਬੇਦੀ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ ਵਾਲੇ ਸਰਦਾਰ ਰਵਿੰਦਰ ਸਿੰਘ ਜੀ ਜਿਨ੍ਹਾਂ ਨੇ ਅੱਜ ਦਾ ਇਹ ਇਕੱਠ ਪੰਥਕ ਧਰਾਂ ਦੀ ਹੁਕਮ ਮੁਤਾਬਕ ਸੱਦੇ ਆ ਬਾਰ ਬਾਰ ਉਹਨਾਂ ਨੂੰ ਜਾ ਕੇ ਬੇਨਤੀਆਂ ਕਰਨ ਤੋਂ ਬਾਅਦ ਕਿ ਉਹਨਾਂ ਦੀ ਬਡੇਰੀ ਉਮਰ ਤੇ ਸਰੀਰਕ ਮਜਬੂਰੀਆਂ ਕਰਕੇ ਇਹ ਵੀ ਉਹਨਾਂ ਵੱਲੋਂ ਸੁਝਾਅ ਹੈ ਕਿ ਕਿਸੇ ਇੱਕ ਸ਼ਖਸੀਅਤ ਦੇ ਮੋਢਿਆਂ ਉੱਪਰ ਸਾਰਾ ਭਾਰ ਪਾਉਣ ਦੀ ਬਜਾਏ ਗੁਰੂ ਸਾਹਿਬ ਜੀ ਦੇ ਬਣਾਏ ਪੰਜ ਪ੍ਰਧਾਨੀ ਸੰਕਲਪ ਨੂੰ ਅਮਲੀ ਰੂਪ ਦੇ ਕੇ ਕੌਮ ਦੀ ਅਗਵਾਈ ਦਾ ਰਸਤਾ ਉਧਰ ਕੀਤਾ ਜਾਵੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਹਰ ਸੰਸਥਾ ਦੇ ਇੱਕ ਇੱਕ ਮੈਂਬਰ ਲਾਗੇ ਕਿੰਨੀਆਂ ਸਸਤਾਵਾਂ ਡੋਟ ਕਿੰਨੀਆਂ ਸਸਤਾਵਾਂ ਕਿਹੜੀਆਂ ਸੰ ਉਹਨਾਂ ਦੀ ਲਿਸਟ ਹੈਗੀ 40 ਦੇ ਚਾਰ 40 ਦੇ ਕਰੀਬ 40 ਦੇ ਕਰੀਬ ਸਸਤਾਵਾਂ ਵਿੱਚ ਮੈਂ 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 ਤਾਲਮਿਲ ਕਰੇਗਾ ਜਿਹੜੇ ਨੂੰ ਨਹੀਂ ਸੀ ਪਤਾ ਜਿਹੜੀ ਆਰਜ਼ੀ ਤਾਲਮਿਲ ਕਮੇਟੀ ਬਣਾਈ ਹੈ ਇਹਦੇ ਉਹਦੇ ਕਿੰਨੇ ਮੈਂਬਰ ਤੁਸੀਂ ਇਖਤਿਆਰ ਕੀਤੇ ਹਾਂਜੀ ਜਿਹੜੀ ਆਰਜ਼ੀ ਤਾਲਮਿਲ ਕਮੇਟੀ ਜਿਹੜੀ ਬਾਅਦ ਤੱਕ ਕੰਮ ਕਰਨੀ ਹੈ ਵੱਡੀ ਮੀਟਿੰਗ ਤੋਂ ਪਹਿਲਾਂ ਕੰਮ ਤੋਂ ਕੰਮ ਕਰਨੀ ਹੈ ਉਹਦੇ ਕਿੰਨੇ ਮੈਂਬਰ ਬਣਾਏ ਤੁਸੀਂ ਉਹ ਅਸੀਂ ਫੈਸਲਾ ਕਰਾਂਗੇ ਵੱਡੇ ਘਟ ਦੇ ਵਿੱਚ ਨਹੀਂ ਸਰ ਜਿਹੜੀ ਹੁਣ ਵਰਕਿੰਗ ਡਾਗ ਰਹੀ ਹੈ ਸਰ ਦੇ ਕੰਟਰਾਕਟ ਪਾਰਸ਼ੀਲ ਹੋਵੇਗੀ ਤਾਲਮਿਲ ਕਮੇਟੀ ਜਿਲ੍ਹੇ ਵਿੱਚ ਚੈਰਮੈਨ ਜੀ ਮੌਜੂਦ ਹੈ ਸਾਰੇ ਦੀ ਡਿਊਟੀ ਲਗਾਈ ਗਈ ਹੈ ਪਹਿਲੇ ਸਾਰੇ ਨਾਲ ਸੰਪਰਕ ਕਰੋ ਜਿਹਨੇ ਨਹੀਂ ਪਾਇਆ ਆ ਸਕਿਆ ਦੀ ਮੇਰੀ ਬੇਨਤੀ ਹੈ ਉਹਨੇ ਪੁਣੀ ਦੱਸਿਆ ਸੀਗਾ ਕਿ ਜਿਹੜਾ ਵੱਡਾ ਕੱਟ ਹੋਣਾ ਉਹ ਤੱਕ ਇੱਕ ਤਾਲਮਿਲ ਕਮੇਟੀ ਕੰਮ ਕਰੇਗੀ ਉਸ ਕਮੇਟੀ ਦੇ ਕਿਹੜੇ ਨੰਬਰ ਹੋਣਗੇ ਮੈਂ ਤਾਂ ਉਹ ਇਸ ਤਰ੍ਹਾਂ ਹੈ ਤੇ ਇੱਕ ਇੱਕ ਮੈਂਬਰ ਹਰ ਕਮੇਟੀ ਦਾ ਅਸੀਂ ਲੈ ਕੇ ਉਹਨਾਂ ਨੂੰ ਕੋਸ਼ਿਸ਼ ਕਰ ਲੋ ਹਲੇ ਤੁਸੀਂ ਫਾਰਮੂਲਾਈਜ਼ ਕਰਨੀ ਕਰ ਹਾਂਜੀ ਕਰਨੀ ਆ ਉਹਦੇ ਅਧਿਕਾਰ ਬਾਬਾ ਫਾਰਮੇਟਿਵ ਕਮੇਟੀ ਹੋਏਗੀ ਅਸੀਂ ਫਿਰ ਤੁਹਾਨੂੰ ਹਲੇ ਬੁਲਾਣੀ ਹੈ ਹੋਰ ਤੈਨੂੰ ਵਕਤ ਨਾ ਮਿਲ ਜਦੋਂ ਤੱਕ ਹੋ ਜਾਏਗਾ ਸਾਰਾ ਤੇ ਆਪਣਾ ਪਹਿਲਾ ਸਟੈਪ ਕੀ ਹੋਏਗਾ ਪਹਿਲਾ ਕਦਮ ਕੀ ਹੋਏਗਾ ਹੋ ਹੋ ਚਾਹਵਾਗੇ ਆਗਮਨ ਤੇ ਬੱਲੇ ਗਦੰਟ ਇਹ ਵੀ ਹੈ ਕਿ ਅਸੀਂ ਦੇਖਣਾ ਚਾਹੁੰਦੇ ਆ ਕਿ ਆ ਜਿਹੜੇ ਮਾੜੇਦਾਲ ਵਾਲੇ ਨੇ ਮੈਂ ਤੁਹਾਨੂੰ ਦੱਸਿਆ ਸੀ ਅਸੀਂ ਉਹਨਾਂ ਦਾ ਨਾਮ ਨਹੀਂ ਲੈਣਾ ਮਾੜਾਦਾਲੀ ਕਹਿਣਾ ਉਹਨਾਂ ਨੂੰ ਕਿ ਮਾੜੇਦਾਲ ਵਾਲੇ ਜਿਹੜੇ ਨੇ ਉਹ ਅੱਜ ਫੈਸਲਾ ਕੀ ਉਹ ਚੁਣ ਲੈ ਆ ਉਹਨਾਂ ਨਾਲ ਅੱਜ ਮੀਟਿੰਗ ਹੋਰ ਉਹਦੇ ਬਾਅਦ ਫਿਰ ਕੋਈ ਭਾਵੇਂ ਕੱਲ ਕੋਈ ਨਾ ਕੋਈ ਗੱਲ ਕਰ ਲਾਂਗੇ ਸਰ ਜਿਵੇਂ ਸ਼ਰਮਨੀ ਸੁਧਾਰ ਅਕਾਲੀ ਦੋ ਸੁਧਾਰ ਸਭਾ ਨੇ ਵੀ ਇਸ ਤਰ੍ਹਾਂ ਦਾ ਇੱਕ ਕੰਸੈਪਟ ਲੈ ਕੇ ਆਇਆ ਸੀ ਵੀ ਆਪਣੀ ਕਮੇਟੀ ਬਣਾਵਾਂਗੇ ਪਿੰਡਾਂ ਚ ਜਾਵਾਂਗੇ ਲੋਕਾਂ ਨੂੰ ਮਿਲਾਂਗੇ ਕੰਪਰੈਸ ਕਰਾਂਗੇ ਜੋ opinion ਕ੍ਰੀਏਟ ਹੋਏਗਾ ਉਸ ਤੋਂ ਬਾਅਦ ਅਸੀਂ ਡਿਸੀਜਨ ਲਵਾਂਗੇ ਵੀ ਆਪਾਂ ਕਿਹੜਾ ਗੱਲ ਬਣਾਇਆ ਆਪਣਾ ਉਸ ਤੋਂ ਅੱਜ ਦਲਣਾ ਨਾ ਨਵਾਂ ਨਹੀਂ ਬਣਨੀ ਜੀ ਸੋ ਅੱਜ ਇਹ ਸਿਧਾਂਤ ਬਤਾਉਣਾ ਅੱਜ ਕਰਦੇ ਹਾਂ ਮੈਂ ਹੋਰ ਨਾ ਕੋਈ ਮਾਦਾ ਦਾ ਟਾਈਮ ਦਿੰਦਾ ਨਾ ਉਹਦੇ ਵਿੱਚ ਆਪ ਕੋਈ 12 ਕੇ 14 ਬਕਰੇ ਬਕਰੇ ਦਲ ਸੁਧਾਰ ਕਮੇਟੀ ਤੋਂ علاوہ ਅਸੀਂ ਅੱਜ ਇਕੱਠੇ ਹੋਏ ਆ ਸਾਡਾ ਸੁਧਾਰ ਕਮੇਟੀ ਨਾਲ ਕੋਈ ਲੈਣ ਦੇਣਾ ਨਹੀਂ ਸੀ ਇਸ ਤੋਂ ਪਹਿਲਾਂ ਕਿ ਉਹਨਾਂ ਨਾਲ ਅੱਜ ਅਸੀਂ ਬੈਠੇ ਆ ਉਹ ਵੀ ਇੱਕ ਧਿਰ ਹੈ ਜਿਹਦਾ ਬਾਕੀ ਧਰਾਈਆਂ ਉਦਾਂ ਹੀ ਉਹ ਇੱਕ ਧਿਰ ਹੈ ਸੋ ਉਹਨਾਂ ਦੇ ਕੁਝ ਮੈਂਬਰ ਆਏ ਸਨ ਤੇ ਸਭ ਮੈਂਬਰ ਖੱਲ ਬਡਾਲਾ ਸਾਹਿਬ ਇੱਥੇ ਨੇ ਸਾਹਮਣੇ ਬੈਠੇ ਉਹਨੇ ਹੋ ਕੇ ਗਏ ਥੋੜੇ ਬੈਠੇ ਸੋ ਇਦਾਂ ਹੀ ਹੈ ਕਿ ਦੇਖੋ ਇਕੱਲੇ ਇਕੱਲੇ ਨੂੰ ਅਪਰੋਚ ਕਰਕੇ ਉਹਦੇ ਨਾਲ ਗੱਲਬਾਤ ਕਰਕੇ ਉਹ ਜਿਹੜੀ ਕੋ ਡਿਮਾਂਡ ਹੋਏਗੀ ਉਹਦੀ ਕੋਈ ਸ਼ਿਕਾਇਤ ਹੋਈਗੀ ਉਹਨੂੰ ਅਡਰੈਸ ਕਰਾ ਦੇ ਫਿਰ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਨੂੰ ਕੱਢੀ ਦੇਈ ਮਕਸਦ ਇਹ ਚੋਂ ਵੱਡਾ ਟਾਰਗੇਟ ਹੋਇਆ ਵੇ ਇਹ ਇਟ ਆਬਵੀਅਸਲੀ ਕਿ ਅਕਾਉਂਟ ਕਰਦੇ ਜਿਹੜਾ ਹੁਕਮ ਸੀ ਉਹਨੂੰ ਦੇ ਵੀ ਨਾ ਪਰ ਉਹੜਦੋ ਮੰਨ ਲਓ ਉਹ ਜੀਨਤ ਨੂੰ ਉਹ ਹੁਕਮ ਪਾਇਆ ਉਹ ਨਹੀਂ ਮੰਨਦੇ ਫਿਰ ਇਨ दैट ਸਿਚੁਏਸ਼ਨ ਕੀ ਕਰੋਗੇ ਅਜੀ ਮੈਂ ਕਹਾਂ ਨਾ ਤੇ ਜੋ ਬੁੜਾਣੇ ਗਾਲ ਕੀਤਾ ਸੋ ਉਹ ਨਾਲ ਕਰੋ ਬਲਟ ਹੋਏ ਨਾ ਫੈਸਲਾ ਤਾਂ ਅਭੀ ਸਭ ਤੋਂ ਵੱਡਾ ਕੰਮ ਕਰਨਾ ਹੈ ਨਾ ਨਹੀਂ ਮਤਲਬ ਸਰਕਾਰ ਦਾ ਸਾਥ ਜੇ ਤੁਸੀਂ ਇੱਕ ਸਪੋਰਟ ਦਿੱਤੀ ਹੈ ਕਾਹਨ ਤੋਂ ਜ਼ਿਆਦਾ ਉਹਨਾਂ ਦੇ ਤੁਹਾਡੇ ਨਾਲ ਆ ਅੱਜ ਤਾਂ ਤੇ ਖੁਦ ਜੇ ਤੁਸੀਂ ਉਸ ਸੰਸਾਰ ਫੈਸਲਾ ਕਰੋ ਔਰਿਆਂ ਨੂੰ ਜਦ ਸੀ ਉਹਨੂੰ ਵਧੀਆ ਐਂਟਰਟੇਨ ਕਰਦੇ ਫਿਰ ਉਹ ਖਾਣੇ ਲਈ ਸਾਢੇ 8 ਸਾਲ ਨਾਲ ਅਪਲ ਤੱਕ ਦੀ ਇਨੀ ਵੱਡੀ ਤੋਹੀ ਹੈ ਮੈਨੂੰ ਸੋਝੀ ਦੇ ਵਿੱਚ ਘੱਟੋ ਘੱਟ 60 ਸਾਲ ਹੋ ਗਏ 15 ਸਾਲ ਤਾਂ ਪਹਿਲੇ ਯੂਥ ਵਿੱਚ ਨਿਕਲ ਗਏ ਤਾਂ ਮੈਨੂੰ ਯਕੀਨ ਹੈ ਕਿ ਬਈ ਇਹ ਵਜ੍ਹਾ ਤਾਂ ਮੈਂ ਕਦੇ ਅਹਿਸਾਸ ਹੀ ਨਹੀਂ ਕੀਤਾ ਸੀ ਕਿ ਕਿਸੇ ਸਿੱਖ ਦੀ ਹਿੰਮਤ ਹੋਏਗੀ ਇਹੋ ਜਿਹੀਆਂ ਗੱਲਾਂ ਕਰਨ ਦੀ ਜਿਹੜੀਆਂ ਪਿੱਛੇ ਹੋਈਆਂ ਨੇ ਸੋ ਅਪਰਾਧ ਤਾਂ ਬਹੁਤ ਵੱਡਾ ਹੋਇਆ ਹੈ ਉਹਨ ਦੇ ਦੇ ਵੀ ਅਗਲ ਤੱਕ ਨੂੰ ਆਪਣੀ ਵੀ ਬੇਸਿਕ ਸ਼ਰੀਆ ਦੇ ਕਿ ਤੁਸੀਂ ਕਰੋ ਫੈਸਲਾ ਜਿ세 ਜੇਦਾਰਾਂ ਨੂੰ ਅਸੀਂ ਸਪੋਰਟ ਸਟੈਂਸ ਦਿੱਤੀ ਹੈ ਕਿ ਤੁਹਾਡੇ ਨਾਲ ਆਦਾ ਕਿਤੇ ਨਾ ਸਮਝੀ ਤੁਹਾਡੇ ਨਾਲ ਆਉਂਗਾ ਜਾਵਾਂਗੇ ਕਿਉਂਕਿ ਦੇਖਾਂਗੇ ਵੀ ਵਿਲ ਸੀ ਇਹ ਸਿਚੁਏਸ਼ਨ ਕੀ ਹੈ ਕਿ ਲੋੜ ਹੋਏ ਦਿੱਤੇ ਜਾਗੇ ਲੋੜ ਹੋਏ ਜਾਣਗੇ ਅੱਜ ਆਕਲ ਵੀ ਕਰਾਂਗੇ ਸਰ ਤੁਹਾਨੂੰ ਲੱਗਦਾ ਕਿ ਆਕਾਲੀ ਦਲ ਬਾਗਿਆ ਨੇ ਐਨਾ ਕਰ ਦਿੱਤਾ ਹੈ ਕਿ ਆਕਾਲ ਤੱਕ ਨੂੰ ਸਪੋਰਟ ਦੀ ਲੋੜ ਪੈ ਗਈ ਅਕਾਲ ਤਖਤ ਨੂੰ ਜੀ ਅਕਾਲ ਤਖਤ ਸਾਹਿਬ ਉੱਪਰ ਸੇਵਾ ਕਰ ਰਹੇ ਜਿਹੜੇ ਉਹ ਵੀ ਦਾ ਜਦੋਂ ਲੜਾਈ ਹੁੰਦੀ ਹੈ ਨਾ ਜੀ ਜਿੰਨੇ ਉਹਨਾਂ ਦੀ ਕਰਤਾਰ ਪੁਛੀ ਕੀਤੀ ਜਾ ਰਹੀ ਜਦੋਂ ਕੋਈ ਬੇਅਦਬੀ ਹੁੰਦੀ ਹੈ ਤੇ ਜਿਹੜੇ ਬੰਦੇ ਉਸ ਬੇਅਦਬੀ ਨੂੰ ਅਹਿਸਾਸ ਕਰਦੇ ਉਹਨਾਂ ਨੂੰ ਪਿੱਛੇ ਤਾਂ ਖੜਨਾ ਚਾਹੀਦਾ ਹੈ ਅਸੀਂ ਉਹੀ ਕਰ ਰਹੇ ਹਾਂ ਅਸੀਂ ਕਿੱਥੇ ਹੋ ਕੇ ਆਪਣੀ ਆਵਾਜ਼ ਬੁਲੰਦ ਕਰ ਰਹੇ ਹਾਂ ਕਿ ਜੀ ਬਹੁਤ ਮਾੜਾ ਹੋਇਆ ਅਸੀਂ ਅਕਾਲ ਤਖਤ ਦੇ ਨਾਲ ਐਂ ਗੱਲ ਇੰਨੀ ਕਹ ਅਸੀਂ ਇਕੱਠਾ ਵਲਿਆਂ ਦੀ ਵੀ ਕੋਸ਼ਿਸ਼ ਕਰਨੀ ਹੈ ਜਿੰਨੇ ਧੜੇ ਪੰਜ ਤੇ ਇਕੱਠੇ ਹੋ ਕੇ ਤਾਂ ਆਪਣੀ ਲਾਈ ਹੋਰ ਤਾਕਤਵੰਦੀ ਸਾਰੇ ਇਕੱਠੇ ਹੋ ਜੇ ਤਾਨੂੰ ਲੱਗਦਾ ਕਿ ਸਾਰੇ ਆਪਣੇ ਚੁੱਲ੍ਹੇ ਬੰਦ ਕਰਕੇ ਇੱਕ ਕਾਮਨ ਪਲੈਟਫਾਰਮ ਤੇ ਕਦੀ ਇਵੈਂਟ ਹੋ ਸਕੇਗਾ ਮਜ਼ਾਕਾ ਆਸ਼ਾ ਹੈ ਆਸ਼ਾਵੰਦੀ ਹੈ ਕਿ ਚੁੱਲ੍ਹੇ ਬੰਦ ਕਰਕੇ ਹੋਈ ਜੀ ਇਕੱਠੇ ਤਾਂ ਮਾਣ ਜਾਣ ਦੀ ਸੀਂਦਾ ਰਾਜਨੀਤੀ ਪੁਲਿਸ ਲਾਚਮਣ ਖੇਤਰੀ ਕੌਮ ਇਕੱਠੀ ਹੋ ਗਈ ਇਸਦੇ ਵੀ ਹੋ ਸਕਦਾ ਇਹ ਉਹ ਆਪਣੀ ਸਿੱਖ ਪਰੰਪਰਾ ਨੂੰ ਰਾਖੀ ਕਿਉਂ ਨਹੀਂ politcal ਕੀ ਹੁੰਦਾ ਤੇ non political ਕੀ ਅਧਰਨ ਸਮਝਾ ਰਹੇ ਹੋ ਜਰਾ ਮੈਨੂੰ ਨਹੀਂ ਸਮਝ ਆਇਆ ਤੁਹਾਨੂੰ ਸਮਝ ਆਇਆ politcal ਜਿਹੜੇ ਸੁਧਾਰ ਲੈਣ ਵਾਲੇ ਜੀ ਉਹ politcal ਤੇ ਨੇ ਉਹ ਅਕਾਲੀ ਦਸ ਤੋਂ ਵੀ ਰੇਂਗ ਪਾਉਣ ਦਾ ਕੰਮ ਕਰਦਾ ਹੈ ਇਹ non political ਦਾ ਹਟਾਉਣਾ ਹੈ ਕਿ ਅਕਾਲੀ ਦੀ ਪੂਰੀ ਮਰਜ਼ੀ ਨਾਲ ਸਾਜੇ ਤਾਂ ਦਾ ਮੇਨ ਜਿਹੜਾ ਇਹ ਮੇਰੀ ਗੱਲ ਹੁੰਦੀ ਜੀ ਮੈਂ ਤੁਹਾਨੂੰ ਸੁਝਾਉਂਦਾ ਮੇਰੀ ਗੱਲ ਪਾਸ ਕਰ ਇਹ ਜਿਹੜਾ ਇਹ ਤੁਸੀਂ non political ਦਾ ਮਤਲਬ ਇਹ ਹੈਗਾ ਕਿ ਤੁਹਾਡਾ ਸਿਰਫ ਸਿਰਫ ਸ਼ੀਰਿਕਾ ਦਾ ਸਾਹਮਣੇ ਕੋਟਾ ਅਕਾਲੀ ਦਸ ਜੋ ਕਰਦਾ ਹੈ ਕਨਾਂ ਦੋਸਤ ਮਤਲਬ ਅਕਾਲੀਆ ਕਰੇ ਨਹੀਂ ਕਰੇ ਜੋ ਕਰੇ ਉਸ ਦਾ ਗੁਰੂ ਨਾਨਕ ਦੇਵ ਜੀ ਮਾਨੋ ਪਰਿਵਾਰਾਂ ਦਾ ਉਹਨਾਂ ਦਾ ਉਹਨਾਂ ਨੇ ਤਾਂ ਗੁਸਤਾਖੀ ਕੀਤੀ ਹੈ ਬਹੁਤ ਵੱਡੀ ਗੁਸਤਾਖੀ ਕੀਤੀ ਮਤਲਬ ਤੁਹਾਡੀ ਪਤੀ ਗੱਲ ਉਹਦੇ ਵਿੱਚ ਇਹ ਵੀ ਨਹੀਂ ਰਹੀ ਕਿ ਦਖਲ ਅੰਦਾਜ਼ੀ ਕੀ ਸੁਖਵੀਰ ਨੂੰ ਜਿਹੜਾ ਮੈਂ ਕੁਰਸੀ ਛੱਡਣੀ ਚਾਹੀਦੀ ਬਿਲਕੁਲ ਜੀ ਅਕਾਲ ਤਖਤ ਮੀਰੀ ਪੀਰੀ ਦਾ ਸਤਾਰਾ ਤਾਂ ਤੱਕ ਜੀ ਤੁਹਾਡਾ ਹੌਸਲਾ ਜੀ ਆ ਗਈ ਨਾ ਅਜੇ ਨਾ ਸੁਣੋ ਅਸੀਂ ਕੀ ਚਾਹੁੰਦੇ ਹਾਂ ਸੁਖਵੀਰ ਨਾਲ ਹੋਵੇ ਮੈਂ ਤੁਹਾਨੂੰ ਦੱਸਾਂਗੇ ਸੇਵਾ ਜੀ ਵੇ ਵੇ ਛੋੜੇ ਸਰ ਸਰ ਜਿਹੜੀ ਚੰਡੀਗੜ੍ਹ ਕਾਰਜਕਾਰੀ ਜਿਹੜੀ ਬੈਠਕ ਚੱਲ ਰਹੀ ਹੈ ਆਰਟੀ ਦੀ ਉਹਦੇ ਵਿੱਚ ਜਿਹੜੇ ਉਸ ਵੀਰ ਨੂੰ ਸਿਫਰ ਨੂੰ ਲੈ ਕੇ ਫੈਸਲਾ ਹੋਇਆ ਹੈ ਸਰਸਿਸ ਕਹਿ ਰਹੇ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਕੇ ਦੁਬਾਰਾ ਉਹਨਾਂ ਨੂੰ ਪ੍ਰਧਾਨ ਕਿਤੀ ਚੇਨ ਤੇ ਲਿਆ ਸਕਦੇ ਇਹ ਲੀਡਰ ਨਹੀਂ ਜਿਹੜਾ ਡਿਫੈਂਸ ਹੈ ਨਾ ਜੋ ਕਰਦੇ ਦਾ ਡਿਫੈਂਸ ਹੈ ਇਹ ਲਾਇਸੈਂਸ ਤੇ ਫੈਸਲਾ ਨਿਗਰਾਨੀ ਕਰਦੇ ਜਗ੍ਹਾ ਹੈ ਉਹ ਵੀ ਤਾਂ ਬਹਿਰਾਗਾਹ ਨਾਲ ਨਾਲ ਤੱਕ ਸੁਣਿਆ ਆਪਣੇ ਪਹਿਲੇ ਹੁਕਮ ਦੇ ਵਿੱਚ ਇਹ ਕਿਹਾ ਸੀ ਕਿ ਇਹ ਇਹ ਜਿਹੜੇ ਬੰਦੇ ਨੇ ਜਿਨ੍ਹਾਂ ਨੇ ਆਪੁਸ਼ ਕੀਤਾ ਹੈ ਉਹ ਪਬਲਿਕ ਦੀ ਲੀਡਰਸ਼ਿਪ ਕਰਨ ਦੇ ਕਾਬਿਲ ਨਹੀਂ ਰਹੇ ਮੈਂ ਕੋਈ ਇਸ ਤੋਂ ਵੱਧ ਹੋਰ ਕੀ ਕਹਦੇ ਅਸੀਂ ਉਹਨਾਂ ਤੋਂ ਚਾਹੁੰਦੇ ਹਾਂ ਕਿ ਇਹਨੂੰ ਫਜ਼ਰ ਐਕਸਪਲੇਨ ਕਰੋ ਇਸ ਨੋਟ ਦਿਸ ਇਜ਼ ਸਹੀ ਉਹਨਾਂ ਦਾ ਦੇਤਾ ਹੁਕਮ ਜੇ ਉਹਦੀ ਇਹ ਵਗਿਆ ਹੁੰਦੀ ਹੈ THEN ਐਕਸ਼ਨ ਵਿਲ ਬੀ ਟੇਕਡ ਆਈ ਗੀਆ ਤੁਹਾਡਾ ਬੇਸਿਕਲੀ ਅਕਾਲੀ ਦਲ ਦੀ ਪੁਲਰ ਸਤਨਾਮ ਦਾ ਆ ਉਠਕ ਕਰਾ ਕਟੀਆਂ ਕਰਕੇ ਕੀ ਹੈ ਸੰਵਿਧਾਨ 120 ਦੇ ਸਦਾਰਨ ਮੁਤਾਬਕ ਉਹਦੀ ਸਿਰਜਨਾ ਕਰਵਾਣੀ ਆਪ ਨਹੀਂ ਕਰ ਰਹੇ ਉਹਨੂੰ ਫੈਸਿਲਿਟੇਟ ਕਰਵਾਣੀ ਉਹਨੂੰ ਫੈਸਿਲਿਟੇਟ ਕਰਨਾ ਹੈ ਜੀ ਵਾਟਸ ਯੂਰ ਰੋਲ ਉਹਨੂੰ ਫੈਸਿਲਿਟੇਟ ਕਰਨਾ ਹੈ ਜਾਂ ਫੈਸਿਲਿਟੇਟ ਕਰਾਂਗੇ ਉਹਨਾਂ ਬੰਦੇ ਲਈ ਨਵੀਂ ਲੀਡਰਸ਼ਿਪ ਪਾਇਦਾ ਕਰਾਂਗੇ ਦੁਆਰਾ ਕਰਨਾ ਬਣਾ ਕੇ ਸਿੱਖ ਨੌਜਵਾਨ ਜਿਹਨੇ ਸਾਡੇ ਦੁਆਰਾ ਕਰਨਾ ਉਸੇ ਉਹਨੂੰ ਇੱਕ ਲੀਡਰਸ਼ਿਪ ਦਿੱਤੀ ਜਾਏ ਐਸੋ ਲਈ ਤਾਂ ਸਾਰਾ ਖੰਡਿਆ ਹੋਇਆ ਹੈ ਕਿ ਕੱਲ੍ਹ ਦਾ ਫਿਊਚਰ ਫਿਊਚਰ ਸਾਡੇ ਨੌਜਵਾਨ ਹਨ ਨਹੀਂ ਉਹਨੂੰ ਮਿਸ ਗਾਈਡ ਕਰਕੇ ਉਹਨੂੰ ਹੋਰ ਪਾਸੇ ਪਾਇਆ ਜਾਏ ਉਹ ਵੀ ਕੱਲ੍ਹ ਪੰਜਾਬ ਲਈ ਨੁਕਸਾਨ ਨਹੀਂ ਹੈ ਬਾਬਾ ਜੇਵਤ ਸਿੰਘ ਹੋਣਾ ਜੀ ਕਿ ਉਹਨਾਂ ਨੂੰ ਗੁਰੂ ਸਾਹਿਬ ਸੰਗਤੀ ਵਾਹ ਇੱਕੀ ਦਾ ਕਰਨਾ ਵਾਹ ਬਾਈ ਜੀ ਜੀ ਅੱਜ ਦਾ ਇਹ ਪੰਥ ਕਾ ਇਕੱਠ ਜੋ ਪੰਥ ਦਰਖਦਾ ਹੈ ਇਸ ਕਰਕੇ ਕਰਕੇ ਹੋ ਕੇ ਸਾਰੇ ਵਿਚਾਰਨ ਕੀਤੀਆਂ ਉਹ ਸ਼ਰੋਮਣੀ ਅਕਾਲੀ ਦਲ ਜਿਸ ਉੱਤੇ ਸਾਰਾ ਪੰਜਾਬ ਸਾਰਾ ਸਿੱਖ ਜਗਤ ਮਾਣ ਕਰਦਾ ਸੀ ਔਰ ਅੱਜ ਉਸ ਸ਼ਰੋਮਣੀ ਅਕਾਲੀ ਦਲ ਨੂੰ ਅਕੌਤੀ ਅਕਾਲੀ ਦਲ ਕਹਿਣਾ ਪੈ ਰਿਹਾ ਔਰ ਜਦੋਂ ਉਹਨੇ ਆਪਣੀ ਸਤਿਆ ਵਿੱਚ ਹੁੰਦਿਆਂ ਹੋਇਆਂ ਗੁਰੂ ਗ੍ਰੰਥ ਸਾਹਿਬ ਦੀਆਂ ਵਿਧੀਆਂ ਵਿਅਦਿਵਿਆਂ ਤੋਂ ਲਾ ਕੇ ਜੋ ਕੁਝ ਹੋਇਆ ਔਰ ਅਕਾਲ ਤਖਤ ਸਾਹਿਬ ਦੇ ਸੰਮੁਖ ਗੱਲ ਵਿੱਚ ਪੱਲਾ ਪਾ ਕੇ ਉਹਨਾਂ ਨੇ ਆਪਣੇ ਸੋਤਾਂ ਦੇ ਦੌਰਾਨ ਜਿੰਨੀਆਂ ਵੀ ਗਲਤੀਆਂ ਕੀਤੀਆਂ ਉਹਨਾਂ ਨੂੰ ਮੰਨਿਆ ਔਰ ਉਹ ਧਾਗੀ ਧਰੇ ਦੇ ਵਿੱਚ ਇੱਕ ਪਾਸੇ ਖੜੇ ਕੀਤੇ ਗਏ ਔਰ ਧਾਗੀ ਹੋ ਕੇ ਉਹਨਾਂ ਨੂੰ ਸਜ਼ਾ ਵੀ ਲੱਗੀ ਆ ਉਸ ਸਜਾ ਨੂੰ ਪੂਰਾ ਵੀ ਕੀਤਾ ਪੂਰਾ ਕੰਮ ਤੋਂ ਉਪਰੰਤ ਹੋਂਨਾ ਉਸ ਜੋ ਹੁਕਮਨਾਮੇ ਨੂੰ ਉਹਨਾਂ ਨੇ ਮੰਨਿਆ ਸੀ ਔਰ ਉਹਦੇ ਅਧੀਨ ਸਦਾ ਨੂੰ ਉਹਨਾਂ ਨੇ ਪੂਰਾ ਕੀਤਾ ਹੁਣ ਉਸ ਤੋਂ ਬਾਕੀ ਹੋ ਰਾਇ ਇਸ ਕਰਕੇ ਅਖੌਤੀ ਜਿਹੜਾ ਅਕਾਲੀ ਦਲ ਆ ਉਹਦੇ ਤੇ ਦੋਸ਼ ਦੋ ਦੋਸ਼ ਮੜੇ ਗਏ ਇੱਕ ਦਾ धाਗੀ ਸੀ ਹੁਣ धाਗੀ ਤੋਂ ਬਾਅਦ ਉਹ ਬਾਗੀ ਹੋ ਗਿਆ ਤੇ ਬਾਗੀ ਜਿਹੜਾ ਹੁੰਦਾ ਉਹਦੇ ਨਾਲ ਜੋ ਸੁਲੂਕ ਅਕਾਲ ਤਖਤ ਸਾਹਿਬ ਵੱਲੋਂ ਜੋ ਅਕਾਲ ਤਖਤ ਤੂਪੇਟ ਕਰਦਾ ਜੋ ਅਕਾਲ ਤਖਤ ਦੀਆਂ ਪਰੰਪਰਾਵਾਂ ਅਨੁਸਾਰ ਉਸ ਨੂੰ ਪੰਚ ਸੂਤ ਸੇਕਿਆ ਜਾਂਦਾ ਜਿਵੇਂ ਗੁਰਸਾ ਸਿੰਘ ਬਲਟੋਈ ਨੂੰ ਸੇਕਿਆ ਗਿਆ ਉਸ ਪ੍ਰਕਾਰ ਜੋ ਕਿਉਂਕਿ ਸਤਾਸ ਮੇਲੇ ਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਪਾਸ ਹਨ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਕੰਨ ਬੇਨਾਂ ਜੇ ਉਹ ਇਹਨਾਂ ਜੋ 2 ਦਸੰਬਰ ਨੂੰ ਇਹ ਉਹਨਾਂ ਨੇ ਗੁਨਾਹ ਕਬੂੜ ਕੀਤੇ ਆ ਸਜ਼ਾ ਵੀ ਕੀਤੀ ਹੈ ਜੇ ਉਸ ਤੋਂ ਬਾਗੀ ਹੁੰਦੇ ਆ ਉਹਨਾਂ ਨੂੰ ਦੁਬਾਰਾ ਸਦਕੇ ਤੇ ਉਹਨਾਂ ਨੂੰ ਬਾਗੀ ਘੋਸ਼ਿਤ ਕੀਤਾ ਜਾਵੇ ਤੇ ਇਸੇ ਕੰਮ ਨੂੰ ਜਿਹੜਾ ਹੈ ਨਵੀਂ ਸਿਹਤ ਦਿਸ਼ਾ ਜਿਹੜੀ ਆ ਉਹ ਪ੍ਰਦਾਨ ਕੀਤੀ ਜਾਵੇ ਕਿਉਂਕਿ ਅਕਾਲ ਤਖ਼ਤ ਸਾਹਿਬ ਇਸ ਅਜ਼ੀਅਤ ਵਿੱਚ ਜੋ ਹਰ ਇੱਕ ਵੱਡੇ ਤੋਂ ਵੱਡੇ ਰਾਜੇ ਮਹਾਰਾਜੇ ਨੂੰ ਵੀ ਜਿਹੜਾ ਸੰਦੇਸ਼ ਅਦੇਸ਼ ਤੇ ਉਹ ਨੂੰ ਸੁਣਾ ਸਕਦਾ ਸੋ ਅੱਜ ਦਾ ਜਿੰਨਾ ਵੀ ਇਕੱਠ ਹੋਇਆ ਉਹਦੇ ਵਿੱਚ ਜੋਤ ਸਿੰਘ ਸਾਹਿਬ ਨੇ ਆਪਣੇ ਬਿਰਤ ਅਨੁਸਾਰ ਬਹੁਤ ਸੋਹਣੇ ਫੈਸਲੇ ਕੀਤੇ ਆ ਇੱਕ ਸਿੱਖ ਜੰਗਤ ਨੂੰ ਨਮਕਰਾ ਨਮੀ ਇੱਕ ਖਦੂਸ਼ਨੀ ਦਿਸੀ ਸੀ ਉਸ ਨੂੰ ਇਹਨਾਂ ਦਾਗੀਆਂ ਨੇ ਬਾਗੀ ਹੋ ਕੇ ਮੁੜ ਦੁਬਾਰਾ ਉਸ ਨੂੰ ਅੰਧਕਾਰ ਵਿੱਚ ਲੈ ਆਂਦਾ ਇਸ ਕਰਕੇ ਸਾਰੇ ਜਿੰਨੇ ਵੀ ਪੰਥ ਦੇ ਇਹ ਤਾਂ ਪੰਜਾਬ ਦੇ ਲੋਕਾਂ ਦੇ ਵਾਸਤੇ ਚਿੰਤਾ ਦਾ ਉਹਨਾਂ ਨੇ ਵਿਚਾਰ ਰੱਖੀਆਂ ਉਸ ਸਮੇਂ ਬਾਅਦ ਕੁਝ ਦਿਨਾਂ ਵਿੱਚ ਚੌਂਵੇਂ ਚੌਂਵੇਂ ਇਹ ਨਹੀਂ ਵੀ ਹਰ ਜਥੇਬੰਦੀ ਵਿੱਚੋਂ ਲੈ ਲਈਏ ਆਪਾਂ ਜਿਹੜੇ ਸਿਆਣੇ 15 20 ਸੱਜਣ ਹੋਣਗੇ ਉਹਨਾਂ ਨੂੰ ਹਰ ਜਥੇਬੰਦੀ ਦੇ ਕੋਲ ਭੇਜਿਆ ਜਾਵੇਗਾ ਔਰ ਉਹਨਾਂ ਦੇ ਸੁਝਾਅ ਲੈ ਜਾਣਗੇ ਔਰ ਉਹਨਾਂ ਨੂੰ ਕਿਆ ਕਰਾਂਗੇ ਆਪਾਂ ਇਕੱਲੇ ਇਕੱਲੇ ਆਪਣੇ ਚੁੱਲ੍ਹੇ 'ਚ ਬਹਾਲ ਰਹੇ ਆਂ ਇਹ ਕੋਣਾਂ ਨੂੰ ਸਮੇਟ ਕੇ ਆਪਾਂ ਇੱਕ ਨਿਸ਼ਾਨ ਇੱਕ ਵਿਧਾਨੀ ਦਾ ਇਕੱਠੇ ਕਰੀਏ ਕਿਉਂਕਿ ਜਿਵੇਂ ਆਪਾਂ ਦੇਖਦੇ ਹੱਥ ਦੀਆਂ ਪੰਜ ਧਰਾਂ ਹੁੰਦੀਆਂ ਹਰ ਬੰਦਾ ਇਸ ਵੇਲੇ ਆਪਣੀ ਹੂਨ ਬਣਾ ਕੇ ਬੈਠਾ ਕੋਈ ਛੋਟੀ ਜਿਹੀ ਬੰਦੀ ਕੋਈ ਵੱਡੀ ਪਰ ਇਹ ਜਦੋਂ ਪੰਜੇ ਇਕੱਠੀਆਂ ਹੋ ਜਾਂਦਾ ਇੱਕ ਸੋਣ ਬਣ ਜਾਂਦਾ ਇਹ ਦੂਸਰਿਆਂ ਦਾ ਅਭੇਦ ਲੱਗ ਪੈਂਦਾ ਸੋ ਇਸ ਕਰਕੇ ਸਾਰਿਆਂ ਦੇ ਚਲਣਾ ਵਿੱਚ ਬੇਨਤੀ ਕਰਾਂਗੇ ਕਿ ਭਾਈ ਤੁਸੀਂ ਕੰਲੇ-ਕੰਲੇ ਦੀ بجائے ਪੰਜੇ ਛਾਈ ਹੂਨ ਦੀ بجائے ਇੱਕ ਕਸੁੱਣ ਬਣ ਕੇ ਇਕਤਾ ਦਾ ਪ੍ਰਤੀਕ ਬਣ ਕੇ ਤੇ ਤੁਸੀਂ ਕੁਝ ਕੌਮ ਨੂੰ ਸੇਧ ਦਿਓ ਔਰ ਕੱਲੇ-ਕੱਲੇ ਮਾਰਖਾਨ ਦੀ ਥਾਂ ਤੁਸੀਂ ਮਾਰ ਦੂਸਰਾ ਕੋਲੋਂ ਪੀਖ ਮੰਗਣ ਦੀ ਥਾਂ ਆਪ ਦਾਨ ਕਰਨ ਵਾਲੇ ਬਣੋ ਇਸ ਪ੍ਰਕਾਰ ਦੀ ਸੋਚ ਲਾ ਕੇ ਅੱਜ ਦਾ ਇਕੱਠ ਜਿਹੜਾ ਸੀ ਜਿਹੜੇ ਪੰਜ ਦਰ ਦੀ ਇਹ ਇਕੱਠੇ ਹੋਏ ਆ ਵਿਚਾਰਾਂ ਕੀਤੀਆਂ ਅਗਲੀ ਕਾਰਵਾਈ ਥੋੜੇ ਸਮੇਂ ਵਿੱਚ ਤਕਰੀਬਨ ਇਹ ਕਮੇਟੀ ਕਰਤ ਕਰ ਦਿੱਤੀ ਜਾਵੇਗੀ ਕਿਉਂਕਿ ਅਜੇ ਵਿਚਾਰਾਂ ਲੈ ਕੇ ਆਏ ਆ ਔਰ ਇਹਨਾਂ ਵਿੱਚੋਂ ਜਿਹੜੇ ਚੀਜ਼ਾਂ ਬੰਦੇ ਹਨ ਸਿਆਣੇ ਹਨ ਉਹਨਾਂ ਨੂੰ ਆਪਣੀ ਬਿਲਾ ਕੇ ਸਾਰਿਆਂ ਕੋਲ ਭੇਜਿਆ ਜਾਵੇਗਾ ਜਾਣਗੇ ਔਰ ਉਹਨਾਂ ਨੂੰ ਬੇਨਤੀ ਕਰਨਗੇ ਇਹੀ ਅੱਜ ਦੇ ਚਾਤ ਵਿੱਚ ਦੱਸ ਲਾ ਹੋਇਆ ਵਾਹੀ